ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ ਅੱਜ ਮੱਖਣ ਲੋਹਾਰ ਉਹਨਾਂ ਦੀ ਇੱਕ ਪਾਰਟੀ ਵਿੱਚ ਮਿਲਣ ਪੈਲਸ ਵਿੱਚ ਪਹੁੰਚੇ ਗੁਰਾਇਆਂ ਵਿਖੇ ਤੇ ਇਹਨਾਂ ਨੇ ਅੱਜ ਇੱਕ ਮੁੱਦਾ ਵੱਡਾ ਚੱਕਿਆ ਸੀਗਾ। ਪ੍ਰਧਾਨ ਜੀ, ਕੀ ਮੁੱਦਾ ਸੀਗਾ ਜਿਹੜਾ ਅੱਜ ਸਵੇਰੇ ਤੁਸੀਂ ਲਾਈਵ ਹੋਏ ਸੀ?
ਅੱਜ ਮੈਂ ਸਵੇਰੇ ਜੈਤੋ ਵਿਧਾਨ ਸਭਾ, ਡਿਸਟ੍ਰਿਕਟ ਫਰੀਦਕੋਟ ਦਾ ਪਿੰਡ ਚੰਦਭਾਨ, ਜਿੱਥੇ ਦਲਿਤਾਂ ਦੇ ਉੱਪਰ ਬੇਤਹਾਸ਼ਾ ਜ਼ਬਰ, ਬੇਤਹਾਸ਼ਾ ਜ਼ਬਰ ਪੰਜਾਬ ਦੀ ਮੌਜੂਦਾ ਸਰਕਾਰ ਨੇ ਆਪਣੇ ਪੁਲਿਸ ਤੰਤਰ ਔਰ ਸਰਕਾਰੀ ਸਪਾਂਸਰਡ ਮਾਫੀਆ ਜਿਹੜਾ ਉਹਦੇ ਤੋਂ ਕਰਵਾਇਆ। ਇੱਕ ਪਾਣੀ ਦਾ ਸਿੰਪਲ ਮਸਲਾ ਔਰ ਜਿਹਨੂੰ ਪੰਚਾਇਤ ਸਹੀ ਢੰਗ ਨਾਲ ਹੱਲ ਕਰਨਾ ਚਾਹੁੰਦੀ ਹੈ, ਲੇਕਿਨ ਸਰਕਾਰ ਜਿਹੜੀ ਆ ਸਿਰਫ ਸਾਮੰਤਵਾਦੀਆਂ ਦੇ ਇੱਕ ਦੋ ਘਰਾਂ ਨੂੰ ਖੁਸ਼ ਕਰਨੇ ਦੇ ਲਈ ਪੂਰੇ ਪਿੰਡ ਦੇ ਦਲਿਤਾਂ ਦੇ ਉੱਪਰ ਸਰਕਾਰੀ ਜ਼ਬਰ ਦਾ, ਸਰਕਾਰੀ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਮੈਨੂੰ ਉਸੇ ਰਾਤ ਨੂੰ ਉਸ ਪਿੰਡ ਤੋਂ ਸਰਪੰਚ ਜਿਹੜੀ ਕੁੜੀ ਬੀਬੀ ਆ, ਉਹਨੇ ਮੈਨੂੰ ਫੋਨ ਤੇ ਸਾਰੀ ਘਟਨਾ ਦਾ ਵੇਰਵਾ ਦੱਸਿਆ। ਮੈਂ ਆਪਣੇ ਲੋਕ ਸਭਾ ਇੰਚਾਰਜ ਔਰ ਸਟੇਟ ਇੰਚਾਰਜ ਉਹਨਾਂ ਦੀ ਡਿਊਟੀ ਲਗਾਈ ਔਰ ਆਪ ਵੀ ਅਧਿਕਾਰੀਆਂ ਨਾਲ ਗੱਲ ਕੀਤੀ। ਗੋਲੀ ਚਲਾਉਣ ਵਾਲਾ ਜਿਹੜਾ ਸੀ, ਉਹਦੇ ਤੇ ਮੁਕੱਦਮਾ ਵੀ ਅਸੀਂ ਦਰਜ ਕਰਵਾਇਆ, ਲੇਕਿਨ ਉਹਦੇ 'ਚ ਕੁਝ ਧਾਰਾਵਾਂ ਦਾ ਹੋਰ ਵਾਧਾ ਕਰਾਉਣਾ ਅਜੇ ਬਾਕੀ ਹੈ।
ਜਿੱਥੇ ਗੋਲੀ ਲੱਗੀ ਹੈ, ਉਹਦੀ ਕੀ ਹਾਲਤ ਹੈ ਇਸ ਵੇਲੇ?
ਗੋਲੀ ਇਹ ਕਹਿ ਲਓ ਵੀ ਬਚਾਅ ਹੋ ਗਿਆ, ਛਰੇ ਲੱਗੇ ਤੋ ਛਰੇ, ਲੇਕਿਨ ਪੁਲਿਸ ਨੇ, ਸਰਕਾਰ ਨੇ ਗੋਲੀ ਚਲਾਉਣ ਵਾਲੇ ਨੂੰ ਬਚਾਉਣ ਦੇ ਲਈ ਜਿਨ੍ਹਾਂ ਦੇ ਛਰੇ ਲੱਗੇ ਆ, ਉਹਨਾਂ ਦਲਿਤਾਂ ਨੂੰ ਬਿਨਾਂ ਮੈਡੀਕਲ ਕਰਾਏ ਜੇਲ੍ਹ ਭੇਜ ਦਿੱਤਾ ਤਾਂ ਕਿ ਗੋਲੀ ਚਲਾਉਣ ਦੇ ਐਵੀਡੈਂਸ ਖਤਮ ਕੀਤੇ ਜਾ ਸਕਣ। ਉਹ ਤੋਂ ਬਹੁਜਨ ਸਮਾਜ ਪਾਰਟੀ ਨੇ ਜਦੋਂ ਪ੍ਰੈਸ਼ਰ ਬਿਲਡ ਕੀਤਾ ਤਾਂ FIR lodge ਕਰਨ ਲਈ ਮਜਬੂਰ ਹੋਇਆ ਪ੍ਰਸ਼ਾਸਨ। ਅੱਜ ਮੈਂ ਉੱਥੇ ਇਸੇ ਕਰਕੇ ਗਿਆ ਸੀ ਕਿ ਦੋ ਤਿੰਨ ਮੁੱਦੇ ਜਿਹੜੇ ਅਸੀਂ ਸਰਕਾਰ ਤੱਕ ਪਹੁੰਚਾਏ ਆ। ਪਹਿਲਾ ਇਹ ਕਿ ਵੀ ਜਿਨ੍ਹਾਂ ਦੇ ਉੱਪਰ ਝੂਠੇ ਮੁਕੱਦਮੇ ਦਰਜ ਕੀਤੇ ਆ, ਉਹ ਰੱਦ ਹੋਣੇ ਚਾਹੀਦੇ ਆ ਔਰ ਜਿਹੜੇ ਬੇਗੁਨਾਹ ਜੇਲ੍ਹ 'ਚ ਭੇਜੇ ਆ, ਉਹ ਬਾਹਰ ਆਣੇ ਚਾਹੀਦੇ ਆ। ਔਰ ਜਿਨ੍ਹਾਂ ਅਧਿਕਾਰੀਆਂ ਨੇ ਇਹ ਕਾਰਵਾਈ ਕੀਤੀ ਹੈ, ਉਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ, ਉਹਨਾਂ ਦੀ ਸਸਪੈਂਸ਼ਨ ਹੋਵੇ, ਉਹਨਾਂ ਤੇ ਕੇਸ ਦਰਜ ਹੋਵੇ, SC ST ਦਾ ਮੁਕੱਦਮਾ ਲੱਗੇ। ਜਿਹਨੇ ਗੋਲੀਆਂ ਚਲਾਈਆਂ, ਉਹਦੇ ਤੇ ਵੀ SC ST ਦਾ ਵਾਧਾ ਕੀਤਾ ਜਾਵੇ ਔਰ ਕੰਪਨਸੇਸ਼ਨ ਜਿਹੜੀ ਘਰਾਂ ਦੇ ਵਿੱਚ ਵੜ ਕੇ ਤੋੜ ਫੋੜ ਕੀਤੀ ਹੈ। ਐਸਾ ਲੱਗਦਾ ਜਿੱਦਾਂ ਪੰਜਾਬ ਦੇ ਵਿੱਚ ਕੋਈ ਕਨਸਟੀਟਿਊਸ਼ਨਲ ਪਾਵਰ ਕੰਮ ਹੀ ਨਹੀਂ ਕਰ ਰਹੀ।
ਇਹ ਕਿੰਨੀ ਪੁਰਾਣੀ ਘਟਨਾ ਜੀ? ਕਿ ਘਰਾਂ ਵਿੱਚ ਵੀ ਭੰਨ ਤੋੜ ਕੀਤੀ ਗਈ ਹੈ?
ਘਰਾਂ ਵਿੱਚ।
ਕਿੰਨੇ ਘਰਾਂ 'ਚ?
ਬਹੁਤ ਘਰਾਂ ਦੇ ਵਿੱਚ।
ਪਰ ਕਿੰਨੀ ਪੁਰਾਣੀ ਘਟਨਾ ਹੈ?
ਔਰ ਜਿਹੜੀ ਆਹ ਤਾਂ 5-4 ਦਿਨ ਦੀ ਗੱਲ ਹੈ, ਜਿਹੜਾ ਮੈਂ 5-4 ਦਿਨ ਦੀ ਤਾਂ ਹੀ ਕਿਹਾ, 10 10 ਤੋਂ 5 ਦਿਨ ਤੋਂ ਜਿਹੜਾ ਈਵਨ ਜਿਹੜਾ ਸਰਪੰਚ ਵਾ ਕੁੜੀ ਸ਼ਡਿਊਲ ਕਾਸਟ, ਉਹਦੇ ਘਰ ਦੇ ਵਿੱਚ ਵੜ ਕੇ LED ਤੋੜ ਦਿੱਤੀ, ਫਰਿੱਜ ਤੋੜ ਦਿੱਤੀ, ਵਾਸ਼ ਬੇਸਿਨ ਤੋੜ ਦਿੱਤੇ, ਗੈਸ ਦੇ ਸਿਲੰਡਰ ਚੁੱਕ ਕੇ ਲੈ ਗਏ। ਮਤਲਬ ਜੋ ਵੀ ਉਹਨਾਂ ਨੂੰ ਮਿਲਿਆ, ਗੱਡੀ ਤੋੜ ਦਿੱਤੀ, ਖੜੀ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ। ਤੋ ਇਹ ਗੁੰਡਾਗਰਦੀ ਦਾ ਨੰਗਾ ਨਾਚ। ਆਮ ਆਦਮੀ ਪਾਰਟੀ ਜਿਹੜੀ ਇਹ ਕਹਿ ਕੇ ਆਈ ਸੀ ਵੀ ਅਕਾਲੀ, ਬੀਜੇਪੀ ਔਰ ਕਾਂਗਰਸ, ਭਈ ਇਹਦਾ ਜੋ ਜ਼ਬਰ ਹੋ ਰਿਹਾ, ਅਸੀਂ ਉਹਦੇ ਚ ਬਦਲਾਅ ਲਿਆਵਾਂਗੇ। ਲੇਕਿਨ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਮ ਆਦਮੀ ਦਾ ਪੰਜਾਬ 'ਚ ਜਾਨ, ਮਾਲ, ਇਮਾਨ ਕੁਝ ਵੀ ਸੁਰੱਖਿਅਤ ਨਹੀਂ। ਤੋ ਸਾਡਾ ਪੰਜਾਬ ਸਰਕਾਰ ਨੂੰ ਕਹਿਣਾ ਕਿ ਉਹ ਜਲਦ ਤੋਂ ਜਲਦ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕਰੇ। ਬੇਗੁਨਾਹ ਔਰਤਾਂ ਨੂੰ ਫੜ ਕੇ ਉਹਨਾਂ ਦੇ ਵਾਲ ਸਨੈਚਿੰਗ ਕੀਤੀ ਗਈ, ਲੱਤਾਂ ਦੇ ਉੱਪਰ ਡੰਡੇ ਮਾਰੇ ਗਏ, ਮੂੰਹ ਦੇ ਉੱਪਰ ਪਿਸ਼ਾਬ ਕਰਵਾਇਆ ਗਿਆ।
ਇਹ ਲੋਕ ਕੌਣ ਹੈ ਜਿਹੜੇ ਇਹਨੇ ਕੀਤਾ?
ਪੁਲਿਸ ਤੰਤਰ, ਸਰਕਾਰ, ਸਰਕਾਰ ਦਾ ਸਪਾਂਸਰਡ ਮਾਫੀਆ, ਦੋਨਾਂ ਨੇ ਦੋਨਾਂ ਨੂੰ ਇਨਵੋਲਵ ਕਰਕੇ ਕੀਤਾ। ਜਿਹੜਾ ਕੰਮ ਪੁਲਿਸ ਖੁਦ ਕਰ ਸਕਦੀ ਸੀ, ਉਹਨੇ ਖੁਦ ਕੀਤਾ। ਜਿਹੜਾ ਕਰਵਾ ਸਕਦੀ ਸੀ, ਉਹਨਾਂ ਤੋਂ ਕਰਵਾਇਆ।
ਪੁਲਿਸ ਬੈਕ ਤੇ ਸੀ?
ਪੁਲਿਸ ਨਾਲ ਇਨਵੋਲਵ ਹੋ, ਬੈਕ ਤੇ ਨਹੀਂ। ਪੁਲਿਸ ਖੁਦ ਵੀ ਭੰਨ ਤੋੜ 'ਚ ਸ਼ਾਮਲ ਹੈ। ਪੁਲਿਸ ਨੇ ਮਾਫੀਆ ਵੀ ਲੋਕਲ ਅਕਵਾਇਰ ਕੀਤਾ, ਉਹਨੂੰ ਵੀ ਵਿੱਚ ਇਨਵੋਲਵ ਕੀਤਾ। ਤੋ ਸਰਕਾਰ ਨੇ ਪੂਰੀ ਕੋਸ਼ਿਸ਼ ਕੀਤੀ ਕਿ ਉਹ ਸਮਾਜ, ਦਲਿਤ ਸਮਾਜ, ਜਿਹਨੇ ਕੁਝ ਅਣਖ ਨਾਲ ਜੀਣ ਦਾ ਮਨ ਬਣਾਇਆ, ਸਿਰ ਉਠਾ ਕੇ ਜੀਣ ਦਾ ਮਨ ਬਣਾਇਆ, ਤੋ ਸਰਕਾਰੀ ਜ਼ਬਰ ਦੇ ਨਾਲ ਉਹਨਾਂ ਨੇ ਪੂਰਾ ਯਤਨ ਕੀਤਾ ਕਿ ਇਹ ਸਿਰ ਉਠਾਉਣ ਦੀ ਕਦੀ ਹਿੰਮਤ ਨਾ ਕਰਨ। ਲੇਕਿਨ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਅੱਜ ਉੱਥੇ ਸਵੇਰੇ 6:30, 7 ਵਜੇ ਸਾਡੀਆਂ ਸਾਰੀਆਂ ਟੀਮਾਂ ਪਹੁੰਚੀਆਂ, ਮੈਂ ਵੀ ਗਿਆ ਔਰ ਅਸੀਂ ਉੱਥੇ ਐਲਾਨ ਕੀਤਾ। ਅੱਜ ਵੀ ਉੱਥੇ ਡੀਸੀ ਐਸਐਸਪੀ ਆਫਿਸ ਦੇ ਕੋਲ ਡੈਮੋਨਸਟ੍ਰੇਸ਼ਨ ਰੱਖਿਆ ਹੈ ਕਿ ਬਈ ਅੱਜ ਦੇ ਅੰਦੋਲਨ ਤੋਂ ਬਾਅਦ ਉਹਦਾ ਕਿਆ ਆਊਟਕਮ ਹੈ, ਉਹਦੇ ਤੇ ਵਿਚਾਰ ਵਟਾਂਦਰਾ ਕਰਕੇ ਜ਼ਰੂਰਤ ਪਏਗੀ ਤਾਂ ਇੱਕ ਪੂਰੇ ਸਟੇਟ ਪੱਧਰ ਦਾ ਬੜਾ ਅੰਦੋਲਨ ਲਾਮਬੰਦ ਕਰਾਂਗੇ, ਕਿਉਂਕਿ ਬਹੁਜਨ ਸਮਾਜ ਪਾਰਟੀ ਦੇ ਪੰਜ ਸਮਾਜਿਕ ਅੰਦੋਲਨ, ਜਿਹਦੇ ਵਿੱਚ ਇੱਕ ਅੰਦੋਲਨ ਹੈ Struggle Against Atrocities, Injustice and Terror, ਅਨਿਆਂ, ਅਤਿਆਚਾਰ ਔਰ ਦਹਿਸ਼ਤ ਦੇ ਵਿਰੁੱਧ ਸੰਘਰਸ਼, ਔਰ ਇੱਕ ਅੰਦੋਲਨ ਆ ਅਣਖ ਲਈ ਸੰਘਰਸ਼, ਸਟਰਗਲ ਫਾਰ ਸੈਲਫ ਰਿਸਪੈਕਟ। ਤੋਂ ਬਹੁਜਨ ਸਮਾਜ ਪਾਰਟੀ ਆਪਣੇ ਉਹਨਾਂ ਅੰਦੋਲਨਾਂ ਦੇ ਤਹਿਤ ਪੰਜਾਬ ਦੇ ਵਿੱਚ ਸਰਕਾਰ ਦੇ ਐਸੇ ਜ਼ਬਰ ਦਾ ਸਮਾਜ ਨੂੰ ਤਿਆਰ ਕਰਕੇ ਮੂੰਹ ਤੋੜਵਾਂ ਜਵਾਬ ਦੇ।
ਤੁਹਾਡੇ ਜਾਣ ਤੋਂ ਬਾਅਦ FIR ਕਿੰਨੀਆਂ ਕਿੰਨੀਆਂ ਤੇ FIR ਜਿਹੜੀ ਦਰਜ ਹੋਈ?
ਦੇਖੋ, FIR ਤਾਂ ਜਿਹਨੇ ਗੋਲੀ ਚਲਾਈ ਉਹ ਤੇ ਦਰਜ ਹੋਈ, ਅਸੀਂ ਪੁਲਿਸ ਤੇ ਵੀ ਦਰਜ ਕਰਾਉਣਾ ਚਾਹੁੰਦੇ, ਕਿਉਂਕਿ ਪੁਲਿਸ ਨੇ ਕਾਨੂੰਨ ਨੂੰ ਤੋੜਿਆ।
ਪੁਲਿਸ ਨੂੰ ਕੋਈ ਲਾਇਸੈਂਸ ਨਹੀਂ ਮਿਲ ਜਾਂਦਾ। ਜੇ ਮੰਨ ਲਓ ਕਿਸੇ ਨੇ ਸਿਵਲ ਦੇ ਵਿੱਚੋਂ ਕੋਈ ਗਲਤੀ ਵੀ ਕਰੀ ਹੈ, ਤਾਂ ਪੁਲਿਸ ਅਕੋਰਡਿੰਗ ਟੂ ਲਾ ਕੰਮ ਕਰੇਗੀ ਨਾ। ਪੁਲਿਸ ਜਿਹੜੀ ਆ, ਇੱਕ ਪੁਲਿਸ ਦੀ ਮਸ਼ੀਨਰੀ ਦੇ ਤੌਰ ਤੇ ਜੋ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਆ, ਉਹਦੇ ਮੁਤਾਬਕ ਕੰਮ ਕਰੂਗੀ, ਨਾ ਕਿ ਇੱਕ ਗੁੰਡੇ ਦੇ ਰੂਪ ਦੇ ਵਿੱਚ ਪੇਸ਼ ਆਊਗੀ ਕਿ ਘਰਾਂ 'ਚ ਵੜ ਕੇ ਗੱਡੀਆਂ ਤੋੜ ਦੋ, ਫਰਿੱਜਾਂ ਤੋੜ ਦੋ, ਘਰਾਂ 'ਚੋਂ ਸਿਲੰਡਰ ਚੱਕ ਕੇ ਲੈ ਜਾਓ, ਜੋ ਸਮਾਨ ਪਿਆ ਉਹ ਚੱਕ ਕੇ ਲੈ ਜਾਓ। ਇਹ ਇੱਕ ਘਟਨਾ ਨਹੀਂ ਹੈ ਪੰਜਾਬ ਦੇ ਵਿੱਚ। ਇਦਾਂ ਦੀ ਘਟਨਾ ਗੜ੍ਹਸ਼ੰਕਰ ਦੇ ਕੋਲ ਖਾਨਪੁਰ ਪਿੰਡ 'ਚ ਹੋਈ। ਇਦਾਂ ਦੀ ਘਟਨਾ ਆਪਣੇ ਵਿਧਾਨ ਸਭਾ ਸ਼ਾਮ 84 ਦੇ ਇੱਕ ਪਿੰਡ ਦੇ ਵਿੱਚ ਹੋਈ। ਤੋ ਇਹ ਸਰਕਾਰ ਦੀ, ਇਹ ਮੌਜੂਦਾ ਸਰਕਾਰ ਦੀ ਇੱਕ ਪਲੈਨਿੰਗ ਹੈ ਕਿ ਜਿੱਥੇ ਵੀ ਗਰੀਬ ਅਣਖ ਨਾਲ ਜੀਣਾ ਚਾਹੁੰਦਾ, ਉਹਨਾਂ ਨੂੰ ਇੱਕ ਐਸਾ ਲੈਸਨ ਟੀਚ ਕਰੋ ਤਾਂ ਕਿ ਉਹ ਕਦੇ ਵੀ ਅਣਖ ਔਰ ਸਵੈਮਾਨ ਨਾਲ ਜੀਣ ਦੀ ਹਿੰਮਤ ਨਾ ਜੁਟਾ
ਇਸ ਤਰ੍ਹਾਂ ਦੀ ਘਟਨਾਵਾਂ ਯੂਪੀ, ਬਿਹਾਰ ਵਿੱਚ ਸੁਣਨ ਨੂੰ ਮਿਲਦੀਆਂ ਸੀ, ਪੰਜਾਬ ਵਿੱਚ ਵੀ, ਪੰਜਾਬ ਵੀ ਇਹਨਾਂ ਘਟਨਾਵਾਂ ਦਾ ਕੇਂਦਰ ਬਣ ਗਿਆ ਤੇ 40% ਜਦ ਕਿ ਦਲਿਤ ਆਬਾਦੀ ਹੈ ਪੰਜਾਬ 'ਚ।
ਦੇਖੋ, ਗੱਲ ਪਾਪੂਲੇਸ਼ਨ ਦੀ ਨਹੀਂ, ਗੱਲ ਹੈ ਹੁਕਮਰਾਨ ਦੀ ਨੀਅਤ ਔਰ ਨੀਤੀ ਦੀ। ਜੇ ਹੁਕਮਰਾਨ ਦੀ ਨੀਅਤ ਔਰ ਨੀਤੀ ਜਿਹੜੀ ਆ, ਉਹਦੇ ਵਿੱਚ ਸਮੰਤਵਾਦ ਹੈ, ਉਹਦੇ ਵਿੱਚ ਫਿਊਡਲਿਜ਼ਮ ਹੈ, ਕੈਪੀਟਲਿਜ਼ਮ ਹੈ, ਪੂੰਜੀਵਾਦ ਵਾ, ਸਮੰਤਵਾਦ ਵਾ, ਤੇ ਉੱਥੇ ਇਕੁਐਲਿਟੀ ਨੂੰ ਕੋਈ ਥਾਂ ਨਹੀਂ ਹੈ, ਹਿਊਮੈਨਿਟੀ ਨੂੰ ਕੋਈ ਥਾਂ ਨਹੀਂ ਹੈ। ਕਨਸਟੀਟਿਊਸ਼ਨਲ ਜਿਹੜੀਆਂ ਪ੍ਰੋਵੀਜ਼ਨ, ਸੰਵਿਧਾਨ ਕੀ ਕਹਿੰਦਾ? ਸੰਵਿਧਾਨ ਕਹਿੰਦਾ ਕਿ ਜਿਹੜਾ ਸੁਸਾਇਟੀ ਦਾ ਸਭ ਤੋਂ ਵਿਕਟਿਮ ਸੈਕਸ਼ਨ ਆ, ਉਹਦੀ ਪ੍ਰੋਟੈਕਸ਼ਨ, ਉਹਦਾ ਇੰਟਰਸਟ ਪ੍ਰੋਟੈਕਟ ਕਰਨਾ, ਉਹਦਾ ਕਲਚਰ ਪ੍ਰੋਟੈਕਟ ਕਰਨਾ, ਉਹਦੇ ਕਲਚਰ ਨੂੰ ਪ੍ਰਮੋਟ ਕਰਨ ਦਾ ਫਰੀਡਮ ਇਨਸ਼ੋਰ ਕਰਨਾ, ਇਹ ਸੰਵਿਧਾਨਿਕ ਜ਼ਿੰਮੇਵਾਰੀ ਆ ਸਰਕਾਰ ਦੀ। ਲੇਕਿਨ ਸਰਕਾਰ ਉਹ ਜ਼ਿੰਮੇਵਾਰੀ ਨਿਭਾਉਣ 'ਚ ਅਸਫਲ ਰਹੀ ਹੈ। ਤੋ ਅਸੀਂ ਬਹੁਜਨ ਸਮਾਜ ਪਾਰਟੀ ਇਸ ਇਸ਼ੂ ਨੂੰ ਤਕੜੇ ਰੂਪ ਦੇ ਵਿੱਚ ਲਏਗੀ ਔਰ ਜ਼ਰੂਰਤ ਪਏਗੀ, ਮੈਂ ਕਿਹਾ, ਅਸੀਂ ਸੂਬਾ ਪੱਧਰ ਤੇ ਬੜਾ ਅੰਦੋਲਨ ਲਾਮਬੰਦ ਕਰਾਂਗੇ ਔਰ ਪੂਰੇ ਪੰਜਾਬ ਦੇ ਬਹੁਜਨਾਂ ਨੂੰ ਜਗਾਵਾਂਗੇ, ਲਾਮਬੰਦ ਕਰਕੇ ਸਰਕਾਰ ਨਾਲ ਲੜਾਈ ਵੀ ਲੜਾਂਗੇ ਔਰ 2027 ਚ ਐਸੇ ਜਾਬਰ ਔਰ ਕਾਫਰ ਰਾਜ ਦਾ ਅੰਤ ਕਰਨੇ ਲਈ ਵੀ ਸੰਗਤਾਂ ਨੂੰ ਤਿਆਰ ਕਰਾਂਗੇ।
ਤਾਂ ਮੇਰਾ ਨਾਮ ਅਵਤਾਰ ਸਿੰਘ ਕਰੀਮਪੁਰੀ ਜੀ, ਜੋ ਕਿ ਸਵੇਰ ਦੇ ਅੱਜ ਉੱਥੇ ਪਹੁੰਚੇ ਹੋਏ ਸੀ ਜਿਸ ਪਿੰਡ ਵਿੱਚ ਇਹ ਘਟਨਾ ਹੋਈ ਆ, ਤੇ ਉੱਥੇ ਉਹਨਾਂ ਨੇ ਪ੍ਰਸ਼ਾਸਨਿਕ ਅਫਸਰਾਂ ਨੂੰ ਲਤਾੜਿਆ ਆ ਤੇ ਉਹਨਾਂ ਨੂੰ ਤਾੜਨਾ ਕੀਤੀ ਹੈ ਕਿ ਜੇ ਸਾਡੇ ਜਿਹੜੇ ਆ, ਜਿਨ੍ਹਾਂ ਨੇ ਇਹ ਅਤਿਆਚਾਰ ਕੀਤਾ ਆ, ਉਹਨਾਂ ਤੇ ਕੋਈ ਕਾਰਵਾਈ ਨਾ ਹੋਈ ਤਾਂ ਪੰਜਾਬ ਪੱਧਰ ਤੇ ਜਿਹੜਾ ਅੰਦੋਲਨ ਆ ਬੀਐਸਪੀ ਲੈ ਕੇ ਜਾਵੇਗੀ। Chetna Channel ਲਈ ਪ੍ਰਦੀਪ ਰਾਜਾ।